ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਆਓ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਜੀਵਨ ਤੇ ਇੱਕ ਝਲਕ ਮਾਰੀਏ, ਇੱਕ ਝਾਤੀ ਮਾਰੀਏ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਕਹਿਣ ਔਰ ਸੁਣਨ ਤੋਂ ਪਰੇ ਹੈ, ਫਿਰ ਵੀ ਕੋਸ਼ਿਸ਼ ਕਰਦੇ ਹਾਂ ਕਿ ਮਹਾਰਾਜ ਜੀ ਦਾ ਜੀਵਨ ਇੱਕ ਵਾਰੀ ਜ਼ਰੂਰ ਦੇਖੀਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਤੋਂ ਪਹਿਲੇ ਇਸ ਦੇਸ਼ ਦੀ ਜਿਹੜੀ ਆਰਥਿਕ ਹਾਲਤ ਹੈ, ਉਹ ਬਹੁਤ ਹੀ ਨੀਚੇ ਪੱਧਰ ਤੇ ਗਿਰ ਚੁੱਕੀ ਸੀ ਔਰ ਧਾਰਮਿਕ ਹਾਲਤ ਸੀ ਜਿਹੜੀ, ਉਹ ਤੇ ਪੂਰੀ ਪਖੰਡੀ ਹੋ ਚੁੱਕੀ ਸੀ। ਹੁਣ ਇਸ ਚੀਜ਼ਾਂ ਤੋਂ ਦੁਖੀ ਹੋ ਕੇ ਧਰਤੀ ਮਾਂ ਨੇ ਪੁਕਾਰ ਕੀਤੀ ਹੈ, ਧਰਤੀ ਪੁਕਾਰ ਉੱਠੀ ਹੈ ਕਿ ਹੇ ਅਕਾਲ ਪੁਰਖ, ਮੈਂ ਬਨਸਪਤੀ ਦਾ ਭਾਰ ਤੇ ਚੱਕ ਸਕਦੀ ਹਾਂ, ਇਹ ਪਹਾੜ ਨਦੀ ਨਾਲਿਆਂ ਦਾ ਪਹਾੜ ਮੈਂ ਚੱਕ ਸਕਦੀ ਹਾਂ, ਪਰ ਨਿਗੁਰਿਆਂ ਦਾ ਭਾਰ ਮੇਰੇ ਤੋਂ ਨਹੀਂ ਚੱਕਿਆ ਜਾਂਦਾ। ਹੁਣ ਧਰਤੀ ਪੁਕਾਰ ਕਰਦੀ ਹੈ ਕਿ ਇਸ ਲੋਕਾਈ ਵਾਸਤੇ, ਇੱਕ ਸਭ ਦੀ ਭਲਾਈ ਵਾਸਤੇ ਕੋਈ ਪੀਰ ਪੈਗੰਬਰ ਭੇਜਿਆ ਜਾਵੇ। ਦੂਜੀ ਪੁਕਾਰ ਬੇਬੇ ਨਾਨਕੀ ਕਰਦੀ ਹੈ ਤੇ ਤੀਜੀ ਪੁਕਾਰ ਮਾਤਾ ਸੁਲੱਖਣੀ ਜੀ ਕਰਦੇ ਹਨ। ਇਹ ਸਾਰਿਆਂ ਦੀ ਪੁਕਾਰ ਜਦ ਉਸ ਦਾਤਾਰ ਤੱਕ ਪਹੁੰਚਦੀ ਹੈ ਤੇ ਫਿਰ ਪ੍ਰਕਾਸ਼ ਹੁੰਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦੇ ਸਮੇਂ ਇੱਕ ਕਮਰੇ ਦੇ ਵਿੱਚ ਹਨੇਰਾ ਹੈ ਔਰ ਲੋ ਵਜੋਂ ਇੱਕ ਦੀਵੇ ਦੀ ਲੋ ਜਗਾਈ ਗਈ ਹੈ, ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਸ ਮਾਤ ਲੋਕ ਵਿੱਚ ਪ੍ਰਕਾਸ਼ ਹੁੰਦਾ ਹੈ ਤੇ ਪੂਰਾ ਜਿਹੜਾ ਕਮਰਾ ਹੈ ਉਹ ਚਾਨਣ ਨਾਲ ਭਰ ਜਾਂਦਾ ਹੈ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਕਿ ਮਿਟਿਆ ਅੰਧੇਰਾ ਚੰਦ ਚੜਿਆ, ਉਹ ਚੰਦਰਮਾ ਜਦੋਂ ਚੜ੍ਹਦਾ ਹੈ ਤੇ ਸਾਰਾ ਜਿਹੜਾ ਅੰਧਕਾਰ ਹੈ ਉਹ ਮਿਟ ਜਾਂਦਾ ਹੈ। ਹੁਣ ਦਾਈ ਦੌਲਤਾਂ ਨੇ ਜਦੋਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੀ ਹੈ ਤੇ ਉਹ ਤ੍ਰਿਪਤ ਹੋ ਜਾਂਦੀ ਹੈ। ਹੁਣ ਪਿਤਾ ਕਲਿਆਣ ਦਾਸ ਜੀ ਜਦ ਦਾਈ ਦੌਲਤਾਂ ਨੂੰ ਅਸ਼ਰਫੀਆਂ ਕੀਮਤੀ ਬਸਤਰ ਦੇਣਾ ਚਾਹੁੰਦੇ ਹਨ ਤੇ ਉਹ ਲੈਣ ਤੋਂ ਇਨਕਾਰ ਕਰ ਦਿੰਦੀ ਹੈ, ਕਿਉਂਕਿ ਅੱਜ ਉਸਨੇ ਰੱਬ ਦੇ ਸਾਖਸ਼ਾਤ ਦਰਸ਼ਨ ਕੀਤੇ ਹਨ ਤੇ ਉਹ ਤ੍ਰਿਪਤ ਹੋ ਗਈ ਹੈ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਅੱਗੇ ਵਧਦਾ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮਕਰਨ ਕਰਦੇ ਹਨ ਭਾਈ ਹਰਦਿਆਲ ਜੀ, ਔਰ ਨਾਮ ਰੱਖਦੇ ਹਨ ਕਿ ਨਾਨਕੀ ਦਾ ਨਾਨਕ, ਕਿਉਂਕਿ ਭੈਣ ਨਾਨਕੀ ਨੇ ਨਾਨਕ ਨੂੰ ਧੁਰ ਦਰਗਾਹ ਤੋਂ ਅਰਦਾਸ ਕਰਕੇ ਮੰਗਿਆ ਸੀ।
ਹੁਣ ਨਾਮਕਰਨ ਕਰਦੇ ਹਨ ਤੇ ਭਾਈ ਹਰਦਿਆਲ ਜੀ ਕਹਿੰਦੇ ਹਨ ਕਿ ਇਹ ਕੋਈ ਸਧਾਰਨ ਬੱਚਾ ਨਹੀਂ ਹੈ, ਇਹ ਤੇ ਰੱਬੀ ਰੂਪ ਹੈ, ਇਹ ਤੇ ਬ੍ਰਹਮ ਗਿਆਨ ਹੈ, ਇਹ ਤੇ ਸਾਧ ਰੂਪ ਹੈ ਜੋ ਤੁਹਾਡੇ ਘਰ ਵਿੱਚ ਬੱਚਾ ਬਣ ਕੇ ਪੈਦਾ ਹੋਇਆ ਹੈ। ਸਮਾਂ ਬੀਤਦਾ ਹੈ। ਅੱਜ ਸਭ ਤੋਂ ਪਹਿਲੇ ਜਿਹੜੀ ਜਦੋਂ ਧਾਰਮਿਕ ਸੰਚਾਰ ਹੁੰਦਾ ਹੈ ਤੇ ਸਭ ਤੋਂ ਪਹਿਲੇ ਉਹਨਾਂ ਨੂੰ ਜਨੇਊ ਦੀ ਰਸਮ ਅਦਾ ਕਰਨ ਵਾਸਤੇ ਕਿਹਾ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਨੇਊ ਪਹਿਨਣ ਨੂੰ ਇਨਕਾਰ ਕਰ ਦਿੰਦੇ ਹਨ, ਕਿਉਂਕਿ ਉਹ ਕਹਿੰਦੇ ਹਨ ਮੈਨੂੰ ਪਹਿਲੇ ਇਹਦਾ ਮਤਲਬ ਸਮਝਾਇਆ ਜਾਵੇ ਕਿ ਇਹ ਜਨੇਊ ਕਿਉਂ ਪਹਿਨਾਇਆ ਜਾ ਰਿਹਾ ਹੈ, ਇਹ ਕੀ ਸਾਰਾ ਜੀਵਨ ਮੇਰੇ ਨਾਲ ਨਿਭੇਗਾ, ਕਿ ਮੇਰਾ ਜਿਹੜਾ ਜੀਵਨ ਹੈ ਇਹ ਪਹਿਨਣ ਦੇ ਨਾਲ ਬਦਲਿਆ ਜਾ ਸਕੇਗਾ। ਜਦ ਉਹਨਾਂ ਨੂੰ ਕੋਈ ਜਵਾਬ ਨਹੀਂ ਮਿਲਦਾ ਤੇ ਉਹ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੰਦੇ ਹਨ। ਫਿਰ ਸਮਾਂ ਬੀਤਦਾ ਹੈ, ਜਦੋਂ ਵੱਡੇ ਹੁੰਦੇ ਹਨ ਥੋੜੇ, ਤੇ ਹੁਣ ਵਿੱਦਿਆ ਦਾ ਸਮਾਂ ਆਉਂਦਾ ਹੈ। ਮੌਲਵੀ ਕੋਲ ਵਿੱਦਿਆ ਲੈਣ ਭੇਜਦੇ ਹਨ ਤੇ ਮੌਲਵੀ ਕਹਿੰਦਾ ਹੈ, ਉਹ ਅਰਬੀ ਭਾਸ਼ਾ ਵਿੱਚ ਪੜ੍ਹ ਕਹਿੰਦਾ ਹੈ ਕਿ ਪੜ੍ਹੋ ਤੇ ਕੁਝ ਸਿੱਖੋ। ਤੇ ਜਦ ਉਹ ਗੁਰੂ ਮਹਾਰਾਜ ਜੀ ਉਹ ਕਹਿੰਦੇ ਨੇ ਕਿ ਮੌਲਵੀ ਸਾਹਿਬ ਮੈਨੂੰ ਪਹਿਲੇ ਦੱਸੋ ਕਿ ਇਹਨਾਂ ਚੀਜ਼ਾਂ ਦਾ ਮਤਲਬ ਕੀ। ਉਹ ਕਹਿੰਦੇ ਪੜ੍ਹੋ ਅਲਫ। ਉਹ ਕਹਿੰਦੇ ਅਲਫ ਦਾ ਕੀ ਮਤਲਬ ਹੈ? ਕਹਿੰਦੇ ਅਲਫ ਦਾ ਕੋਈ ਮਤਲਬ ਨਹੀਂ ਹੈ, ਤੁਸੀਂ ਸਿਰਫ ਪੜ੍ਹੋ। ਕਹਿੰਦੇ ਜਿਹੜਾ ਬੇਮਾਨਾ ਅਰਥ ਹੈ ਉਹ ਮੈਂ ਨਹੀਂ ਪੜ੍ਹਨਾ। ਫਿਰ ਪੈਂਦਾ ਜੀ ਕੋਲ ਭੇਜਿਆ ਜਾਂਦਾ ਹੈ। ਪੈਂਦਾ ਜੀ ਵੀ ਏਦਾਂ ਹੀ ਕਹਿੰਦੇ ਨੇ। ਪਾਂਦਾ ਜੀ ਕਹਿੰਦੇ ਨੇ ਕਿ ਪੜ੍ਹੋ ਊੜਾ, ਪੜ੍ਹੋ ਇੱਕ। ਉਹ ਕਹਿੰਦੇ ਊੜੇ ਤੋਂ ਪਹਿਲੇ ਕੀ ਹੈ, ਇੱਕ ਤੋਂ ਪਹਿਲੇ ਕੀ ਹੈ? ਉਹ ਕਹਿੰਦੇ ਇਸ ਤੋਂ ਪਹਿਲੇ ਤਾਂ ਕੁਝ ਹੈ ਹੀ ਨਹੀਂ। ਕਹਿੰਦੇ ਨਹੀਂ, ਸੰਕੇਤਕ ਅਰਥ ਹੋ ਸਕਦਾ ਹੈ। ਜਿਸ ਤਰ੍ਹਾਂ ਅਸੀਂ ਅੱਜ ਵੀ ਸੰਕੇਤਕ ਅਰਥ ਪੜ੍ਹਦੇ ਹਨ, ਜਿੱਦਾਂ ਯੂਕੇ, ਯੂਪੀ, ਅੰਮ੍ਰਿਤਸਰ ਨੂੰ ਆਪਾਂ ਕਹਿ ਦਿੰਦੇ ਹਾਂ ਏ ਐਸ ਆਰ, ਇਸ ਤਰ੍ਹਾਂ ਇੱਕ ਸ਼ਬਦ ਦਾ ਵੀ ਸੰਕੇਤਕ ਅਰਥ ਹੋ ਸਕਦਾ ਹੈ। ਤੇ ਪੰਡਤ ਜੀ ਕਹਿੰਦੇ ਹਨ ਕਿ ਇਹ ਸਾਨੂੰ ਪੜ੍ਹਾਉਣ ਵਾਸਤੇ ਆਇਆ ਹੈ, ਪੜ੍ਹਨ ਵਾਸਤੇ ਨਹੀਂ ਆਇਆ, ਹੋ ਸਕੇ ਤੇ ਇਸ ਤੋਂ ਵੀ ਕੁਝ ਸਿੱਖ ਲਓ। ਹੁਣ ਪਿਤਾ ਜੀ ਦੁਨਿਆਵੀ ਪਿਤਾ ਜੀ ਹਨ, ਉਹ ਕਹਿੰਦੇ ਨੇ ਚਲੋ ਕੋਈ ਗੱਲ ਨਹੀਂ, ਜੇ ਤੂੰ ਪੜ੍ਹਨਾ ਨਹੀਂ ਤੇ ਤੂੰ ਮੱਝਾਂ ਹੀ ਚਾਰ ਲਿਆ ਕਰ। ਹੁਣ ਮੱਝਾਂ ਚਾਰਨ ਜਾਂਦੇ ਹਨ ਤੇ ਖੇਤਾਂ ਦੀ ਹਰਿਆਵਲ ਦੇਖ ਕੇ ਉਸ ਕਾਦਰ ਦੇ ਨਾਲ ਜੁੜ ਜਾਂਦੇ ਹਨ। ਜਦੋਂ ਉਸ ਕਾਦਰ ਨਾਲ ਜੁੜਦੇ ਹਨ ਤੇ ਮੱਝਾਂ ਖੇਤਾਂ ਦੇ ਵਿੱਚ ਜਾ ਕੇ ਦੂਸਰੇ ਲੋਕਾਂ ਦੀ ਜਿਹੜੀ ਖੇਤੀਬਾੜੀ ਉਜਾੜ ਦਿੰਦੇ ਹਨ। ਗੱਲ ਪਿਤਾ ਜੀ ਤੱਕ ਪਹੁੰਚਦੀ ਹੈ ਤੇ ਪਿਤਾ ਜੀ ਕਹਿੰਦੇ ਹਨ ਕਿ ਨਾਨਕ ਤੂੰ ਇਹ ਕੀ ਕੀਤਾ,
ਸਤਿ ਸ੍ਰੀ ਅਕਾਲ।
ਕਿ ਤੇਰੇ ਕਾਰਨ ਜਿਹੜੀਆਂ ਮੱਝਾਂ ਨੇ ਉਹ ਖੇਤਾਂ ਵਿੱਚ ਚਲ ਗਈਆਂ ਤੇ ਖੇਤਾਂ ਦਾ ਨੁਕਸਾਨ ਹੋ ਗਿਆ ਹੈ।
ਸਤਿ ਸ੍ਰੀ ਅਕਾਲ।
ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਕਿਸੇ ਹੋਰ ਦਾ
ਸਤਿ ਸ੍ਰੀ ਅਕਾਲ।
ਕਿਸੇ ਹੋਰ ਦਾ ਜਿਹੜਾ ਕੋਈ ਖਾ ਨਹੀਂ ਸਕਦਾ।
ਸਤਿ ਸ੍ਰੀ ਅਕਾਲ।
ਜਾ ਕੇ ਦੇਖਦੇ ਹਨ ਤੇ ਉਹ ਜਿਹੜੇ ਖੇਤ ਹਨ ਉਹ ਪਹਿਲੇ ਤੋਂ ਜ਼ਿਆਦਾ ਹਰਿਆਵਲ ਹੋਏ ਹੁੰਦੇ ਹਨ।
ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਅੱਗੇ ਵੱਧਦਾ ਹੈ, ਹੁਣ ਜਿਹੜੇ ਪਿਤਾ ਜੀ ਹਨ ਉਹ ਵੀਹ ਰੁਪਈਏ ਦਿੰਦੇ ਹਨ ਕਿ ਜਾਓ ਕੋਈ ਸੱਚ ਦਾ ਵਪਾਰ ਕਰਕੇ ਆਓ, ਕੋਈ ਸੱਚ ਦਾ ਵਣਜ ਕਰਕੇ ਆਓ। ਤੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲਾ ਜੀ ਨੂੰ ਨਾਲ ਲੈ ਕੇ ਸਾਧੂਆਂ ਨੂੰ ਲੰਗਰ ਛਕਾ ਦਿੰਦੇ ਹਨ, ਕਿਉਂਕਿ ਉਹ ਜਿਹੜੇ ਸਾਧੂ ਹਨ ਉਹ ਅੰਦਰੋਂ ਦੀ ਤੇ ਤ੍ਰਿਪਤ ਹਨ, ਪਰ ਬਾਹਰੋਂ ਦੁਨਿਆਵੀ ਭੁੱਖ ਲੱਗਦੀ ਹੈ। ਇੱਥੋਂ ਦੀ ਸ਼ੁਰੂ ਹੁੰਦੀ ਹੈ ਲੰਗਰ ਦੀ ਪ੍ਰਥਾ, ਜਿਹੜੀ ਅਸੀਂ ਅੱਜ ਤੱਕ ਨਿਰੰਤਰ ਜਾਰੀ ਰੱਖੀ ਹੋਈ ਹੈ। ਜਦੋਂ ਘਰ ਆਉਂਦੇ ਹਨ ਤੇ ਪਿਤਾ ਜੀ ਰੋਸ ਜਤਾਉਂਦੇ ਹਨ ਕਿ ਤੂੰ ਜਿਹੜੇ ਵੀਹ ਰੁਪਈਏ ਤੇ ਤੈਨੂੰ ਮੈਂ ਭੇਜਿਆ ਸੀ ਵਣਜ ਕਰਨ ਵਾਸਤੇ, ਤੇ ਕਹਿੰਦੇ ਹਨ ਕਿ ਇਸ ਤੋਂ ਵਧੀਆ ਵਣਜ ਹੋਰ ਹੋ ਹੀ ਨਹੀਂ ਸਕਦਾ। ਤੇ ਰੋਸ ਵਿੱਚ ਆ ਕੇ ਹੁਣ ਪਿਤਾ ਜੀ ਹੱਥ ਚੱਕ ਦਿੰਦੇ ਹਨ। ਭੈਣ ਨਾਨਕੀ ਵਿੱਚ ਹੋ ਕੇ ਬਚ ਬਚਾਵ ਕਰਦੀ ਹੈ ਤੇ ਆਪਣੇ ਵੀਰ ਨਾਨਕ ਨੂੰ ਸੁਲਤਾਨਪੁਰ ਲੋਧੀ ਲੈ ਆਉਂਦੀ ਹੈ, ਜਿੱਥੇ ਨਾਨਕ ਜੀ ਨੂੰ ਆਪਣੇ ਜੀਜਾ ਜੀ ਦੇ ਨਾਲ ਬੈਠ ਕੇ ਮੋਦੀ ਖਾਨੇ ਦੇ ਵਿੱਚ ਜਿਹੜਾ ਕੰਮ ਕਾਰ ਲਗਾਉਣ ਦੇ ਦਿੰਦੇ ਨੇ। ਅੱਜ ਮੋਦੀ ਖਾਨੇ ਦੇ ਵਿੱਚ ਸੌਦਾ ਤੋਲਦੇ ਹਨ, ਪੰਦਰਾਂ ਸੇਰ ਸੌਦਾ ਤੋਲਣਾ ਹੈ ਤੇ ਗਿਣਤੀ ਸ਼ੁਰੂ ਕਰਦੇ ਹਨ ਇੱਕ, ਦੋ, ਪੰਜ, ਸੱਤ, ਬਾਰਾਂ, ਜਦੋਂ ਤੇਰਾਂ ਤੱਕ ਆਉਂਦੇ ਹਨ ਤੇ ਤੇਰਾਂ ਦੇ ਨਾਲ ਜੁੜ ਜਾਂਦੇ ਹਨ ਕਿ ਤੇਰਾ ਤੇਰਾ ਤੇਰਾ, ਕਿ ਸਭ ਕੁਛ ਤੇਰਾ ਹੀ ਹੈ, ਕਿ ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਹੁਣ ਤੇਰੇ ਦੇ ਨਾਲ ਹੀ ਜੁੜ ਜਾਂਦੇ ਹਨ। ਇਸੇ ਤਰੀਕੇ ਨਾਲ ਕੋਲ ਬੇਈ ਨਦੀ ਵਗਦੀ ਹੈ। ਗੁਰੂ ਨਾਨਕ ਜੀ ਰੋਜ਼ ਬੇਈ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਹਨ, ਪਰ ਅੱਜ ਵਾਪਸ ਨਹੀਂ ਆਏ। ਵਾਪਸ ਨਹੀਂ ਆਏ ਤੇ ਲੋਕੀ ਕਹਿੰਦੇ ਨੇ ਕਿ ਨਾਨਕ ਡੁੱਬ ਗਿਆ ਹੈ। ਹੁਣ ਦੂਸਰਾ ਤੀਸਰਾ ਦਿਨ ਹੁੰਦਾ ਤੇ ਭੈਣ ਨਾਨਕੀ ਕਹਿੰਦੀ ਹੈ ਕਿ ਮੇਰਾ ਨਾਨਕ ਤੇ ਦੁਨੀਆ ਨੂੰ ਤਾਰਨ ਆਇਆ ਹੈ, ਉਹ ਡੁੱਬ ਨਹੀਂ ਸਕਦਾ। ਜਦੋਂ ਤੀਸਰੇ ਦਿਨ ਨਾਨਕ ਜੀ ਬਾਹਰ ਨਿਕਲਦੇ ਹਨ ਤੇ ਮੌਲਵੀ ਜੀ ਸਵਾਲ ਕਰਦੇ ਹਨ ਕਿ ਤੁਸੀਂ ਤਿੰਨ ਦਿਨ ਨਦੀ ਦੇ ਵਿੱਚ ਕਿੱਦਾਂ ਰਹੇ? ਉਹ ਕਹਿੰਦੇ ਮੈਂ ਤੇ ਅਕਾਲ ਪੁਰਖ ਨਾਲ ਗੱਲਾਂ ਕਰਦਾ ਆ, ਕਿਉਂਕਿ ਉਹ ਆਪ ਅਕਾਲ ਰੂਪ ਸੀ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉਹ ਕਹਿੰਦੇ ਮੈਂ ਤੇ ਅਕਾਲ ਪੁਰਖ ਨਾਲ ਗੱਲਾਂ ਕਰ ਰਿਹਾ ਸੀ। ਕਹਿੰਦੇ ਕੀ ਗੱਲਾਂ ਕਰਦੇ ਸੀ? ਕਹਿੰਦੇ ਗੱਲਾਂ ਕਰ ਰਹੇ ਸੀ ਕਿ ਸਾਰੀ ਲੁਕਾਈ ਇੱਕ ਹੈ, ਇੱਕ ਤੋਂ ਹੀ ਉਪਜੀ ਹੈ ਤੇ ਇੱਕ ਦੇ ਵਿੱਚ ਹੀ ਬਿਨਸ ਜਾਣੀ ਹੈ। ਹੁਣ ਮੌਲਵੀ ਕਹਿੰਦਾ ਅੱਛਾ ਸਭ ਕੁਛ ਇੱਕ ਹੈ, ਜੇ ਤੁਸੀਂ ਧਰਮ ਦੇ ਵਿੱਚ ਕੋਈ ਅੰਤਰ ਹੀ ਨਹੀਂ ਰੱਖਦੇ ਤੇ ਚਲੋ ਅੱਜ ਮੇਰੇ ਨਾਲ ਨਮਾਜ਼ ਪੜ੍ਹੋ। ਕਹਿੰਦੇ ਚਲੋ ਠੀਕ ਹੈ। ਹੁਣ ਨਮਾਜ਼ ਪੜ੍ਹਨ ਚਲੇ ਜਾਂਦੇ ਹਨ। ਮੁਸਲਮਾਨ ਵੀਰ ਇੱਕ ਲਾਈਨ 'ਚ ਬੈਠ ਕੇ ਨਮਾਜ਼ ਪੜ੍ਹਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਖੜੇ ਰਹਿੰਦੇ ਹਨ। ਜਦੋਂ ਖੜੇ ਰਹਿੰਦੇ ਹਨ ਤੇ ਜਿਹੜੀ ਸਮਾਪਤੀ ਤੋਂ ਬਾਅਦ ਮੌਲਵੀ ਕਹਿੰਦਾ ਹੈ ਤੁਸੀਂ ਤੇ ਕਹਿੰਦੇ ਸੀ ਸਭ ਕੁਛ ਇੱਕ ਹੈ, ਫਿਰ ਤੁਸੀਂ ਸਾਡੇ ਨਾਲ ਬੈਠ ਕੇ ਨਮਾਜ਼ ਅਦਾ ਕਿਉਂ ਨਹੀਂ ਕੀਤੀ? ਹੁਣ ਗੁਰੂ ਨਾਨਕ ਪਾਤਸ਼ਾਹ ਜੀ ਬੜੇ ਅਦਬ ਨਾਲ ਜਵਾਬ ਦਿੰਦੇ ਹਨ ਕਿ ਮੌਲਵੀ ਜੀ, ਤੁਸੀਂ ਤੇ ਆਪ ਕਾਬੁਲ ਦੇ ਕੋਲ ਵਿੱਚ ਜਾ ਕੇ ਘੋੜੇ ਵੇਚਦੇ ਪਏ ਸੀ, ਮੈਂ ਤੁਹਾਡੇ ਨਾਲ ਨਮਾਜ਼ ਕਿੱਦਾਂ ਪੜ੍ਹ ਸਕਦਾ ਸੀ? ਇੱਥੇ ਆ ਕੇ ਮੌਲਵੀ ਜੀ ਹੈਰਾਨ ਹੁੰਦੇ ਹਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਤਮਸਤਕ ਹੁੰਦੇ ਹਨ ਕਿ ਇਹਨੂੰ ਇਹਨਾਂ ਚੀਜ਼ਾਂ ਦਾ ਕਿੱਦਾਂ ਪਤਾ ਲੱਗਾ। ਹੁਣ ਬੇਬੇ ਨਾਨਕੀ ਜੀ ਕਹਿੰਦੀ ਹੈ ਕਿ ਕਿਉਂ ਨਾ ਮੈਂ ਆਪਣੇ ਵੀਰ ਦਾ ਕਿਤੇ ਵਿਆਹ ਕਰ ਦੇਵਾਂ ਤਾਂ ਕਿ ਇਹਦਾ ਜਿਹੜਾ ਧਿਆਨ ਹੈ ਉਹ ਗ੍ਰਸਤੀ ਵਿੱਚ ਹੋ ਜਾਵੇ। ਹੁਣ ਬੀਬੀ ਸੁਲੱਖਣੀ ਜੀ ਦੇ ਨਾਲ ਰਿਸ਼ਤਾ ਤੈਅ ਹੁੰਦਾ ਹੈ। ਮੁੱਲਾ ਖੱਤਰੀ ਦੀ ਇਹ ਬੱਚੀ ਬੀਬੀ ਸੁਲੱਖਣੀ ਜੀ ਹੈ। ਅੱਜ ਦੇਖੋ ਕਿੰਨਾ ਅਦਭੁਤ ਨਜ਼ਾਰਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਲਾੜਾ ਬਣ ਕੇ ਬਰਾਤ ਲੈ ਕੇ ਬਟਾਲੇ ਦੀ ਧਰਤੀ ਤੇ ਗਏ ਹਨ, ਪਰ ਬਰਾਤੀਆਂ ਦੇ ਵਿੱਚ ਸਾਰੇ ਸਾਧੂ ਸੰਤ ਹਨ, ਸਾਰੇ ਢੋਂਗਮ ਹਨ, ਸਾਰੇ ਫੱਕੜ ਹਨ। ਤੇ ਇਹ ਸਭ ਕੁਝ ਦੇਖ ਕੇ ਜਿਹੜੇ ਪਿਤਾ ਮੌਲਵੀ ਜੀ ਕਹਿੰਦੇ ਹਨ ਕਿ ਓਹੋ, ਮੈਨੂੰ ਤੇ ਪਤਾ ਲੱਗਾ ਸੀ ਘਰਾਣਾ ਹੀ ਬੜਾ ਵੱਡਾ ਹੈ, ਬੇਦੀਆਂ ਦੀ ਕੁਲ ਹੈ, ਤੇ ਇਹ ਮੈਂ ਕਿੱਥੇ ਆਪਣੀ ਬੱਚੀ ਦਾ ਰਿਸ਼ਤਾ ਕਰ ਬੈਠਾ। ਉਹ ਰਿਸ਼ਤਾ ਤੋੜਨਾ ਚਾਹੁੰਦੇ ਸਨ। ਗੁਰੂ ਨਾਨਕ ਜੀ ਦੀ ਜਿਹੜੀ ਮੰਜੀ ਹੈ ਉਹ ਇੱਕ ਕੱਚੀ ਕੰਧ ਜਿਹੜੀ ਡਿੱਗਣ ਵਾਲੀ ਹੈ ਉੱਥੇ ਰੱਖ ਦਿੰਦੇ ਹਨ। ਇੱਕ ਬੀਬੀ ਉੱਥੋਂ ਗੁਜ਼ਰਦੀ ਹੈ ਤੇ ਕਹਿੰਦੀ, ਨਾਨਕ ਪਰੇ ਹੋ ਜਾ, ਇਹ ਕੰਧ ਡਿੱਗ ਜਾਏਗੀ। ਕਹਿੰਦੇ ਨਹੀਂ ਬੀਬਾ, ਇਹ ਮਾਤਾ ਜੀ, ਇਹ ਜਿਹੜੀ ਕੰਧ ਹੈ ਸਾਡੇ ਵਿਆਹ ਦੀ ਨਿਸ਼ਾਨੀ ਰਹੇਗੀ। ਅੱਜ ਵੀ ਬਟਾਲੇ ਦੀ ਧਰਤੀ ਤੇ ਉਹ ਕੰਧ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੀ ਨਿਸ਼ਾਨੀ ਹੈ, ਜਿੱਥੇ ਕੰਧ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਇਸ ਵਿਆਹ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੋ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ ਹੈ, ਬਾਬਾ ਲక్ష్ਮੀ ਜੀ ਤੇ ਬਾਬਾ ਸ਼੍ਰੀ ਚੰਦ ਜੀ। ਇਸ ਤੋਂ ਬਾਅਦ ਬਾਬਾ ਜੀ ਜਿਹੜੇ ਹੈਗੇ ਨੇ ਉਹ ਜਿੱਦਾਂ ਉਹਨਾਂ ਨੇ ਉਸ ਧਰਤੀ ਦੇ ਉੱਤੇ ਆਏ ਸੀ, ਆਗਮਨ ਹੋਇਆ ਸੀ, ਉਹ ਉਦਾਸੀਆਂ ਕਰਨ ਚਲੇ ਜਾਂਦੇ ਹਨ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭ੍ਰਮਣ ਕਰਦੇ ਹਨ ਔਰ ਧਾਰਮਿਕ ਤੌਰ ਦੇ ਉੱਤੇ ਜਿਹੜਾ ਪਖੰਡ ਹੋਇਆ, ਕਿਤੇ ਲੋਕ ਸੂਰਜ ਨੂੰ ਪਾਣੀ ਦੇ ਰਹੇ ਸੀ, ਕਿਤੇ ਅਲੱਗ-ਅਲੱਗ ਤਰ੍ਹਾਂ ਦੇ ਪਿੱਤਰਾਂ ਨੂੰ ਰੋਟੀ ਖਵਾ ਰਹੇ ਸੀ, ਬਹੁਤ ਸਾਰੇ ਪਖੰਡ ਦਾ ਉਹਨਾਂ ਨੇ ਖੰਡਨ ਕੀਤਾ। ਔਰ ਇੱਕ ਗੱਲ ਹੋ ਰਹੀ ਕਿ ਉਹਨਾਂ ਨੇ ਔਰਤ ਦੇ ਹੱਕ ਵਿੱਚ ਆਵਾਜ਼ ਉਠਾਈ। ਅੱਜ ਜੋ ਅਸੀਂ ਵੱਡੇ ਵੱਡੇ ਸਥਾਨਾਂ ਤੋਂ, ਸਟੇਜਾਂ ਤੋਂ ਕਥਾ ਕੀਰਤਨ ਕਹਾਣੀਆਂ ਕਹਿ ਸਕਦੇ ਹਾਂ, ਗੁਰੂ ਮਹਾਰਾਜ ਦੀ ਗੋਦ ਵਿੱਚ ਬੈਠ ਕੇ ਪਾਠ ਕਰ ਸਕਦੇ ਹਾਂ, ਇਹ ਸਾਰੇ ਕੁਛ ਗੁਰੂ ਨਾਨਕ ਪਾਤਸ਼ਾਹ ਜੀ ਦੀ ਦੇਣ ਹੈ, ਕਿਉਂਕਿ ਉਹਨਾਂ ਨੇ ਬੁਲੰਦ ਆਵਾਜ਼ ਵਿੱਚ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਛਿਆਲੀ ਹਜ਼ਾਰ ਕਿਲੋਮੀਟਰ ਦੂਰ ਦੀ ਪੂਰੀ ਲੋਕਾਈ ਦੇ ਵਿੱਚ ਯਾਤਰਾ ਕਰਕੇ ਸਭ ਲੋਕਾਈ ਨੂੰ ਤਾਰਦੇ ਹੋਏ ਆਪਣੇ ਅਖੀਰਲੇ ਸਮੇਂ ਦੇ ਵਿੱਚ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਹਨ। ਉੱਥੇ ਆ ਕੇ ਸਭ ਤੋਂ ਪਹਿਲੇ ਉਹ ਕਿਰਤ ਕਰਦੇ ਹਨ। ਤੁਸੀਂ ਦੇਖਿਆ ਹੋਵੇਗਾ ਪੁਰਾਣੀਆਂ ਜਿਹੜੀਆਂ ਫੋਟੋਆਂ ਸੀ ਉਹਦੇ ਵਿੱਚ ਦਿਖਾਇਆ ਜਾਂਦਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਲ ਵਾਹੁੰਦੇ ਪਏ ਨੇ ਔਰ ਉਹਨਾਂ ਦਾ ਇੱਕ ਦੁਬਲਾ ਪਤਲਾ ਜਿਹਾ ਸਰੀਰ ਦਿਖਾਇਆ ਗਿਆ ਸੀ। ਪਰ ਅੱਜ ਦੇਖੋ ਫੋਟੋਆਂ ਵਿੱਚ ਵੀ ਕਿੰਨਾ ਪਰਿਵਰਤਨ ਆ ਗਿਆ।
ਫੋਟੋ ਦੇ ਵਿੱਚੋਂ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੋਣੇ ਹੀ ਨਹੀਂ ਹਨ, ਦਰਸ਼ਨ ਹੋਣੇ ਹਨ ਸ਼ਬਦ ਦੇ ਵਿੱਚੋਂ, ਕਿਉਂਕਿ ਬਾਣੀ ਹੀ ਗੁਰੂ ਹੈ। ਗੁਰੂ ਦੇ ਜੇ ਦਰਸ਼ਨ ਕਰਨੇ ਤੇ ਬਾਣੀ ਦੇ ਵਿੱਚੋਂ ਕਰਨੇ ਨੇ। ਅੱਜ ਦੀਆਂ ਫੋਟੋਆਂ ਵੀ ਬਹੁਤ ਵੱਡੀਆਂ ਬਾਬਾ ਜੀ ਨੂੰ ਬਣਾ ਦਿੱਤੀਆਂ, ਵੱਡਾ ਸਾਰਾ ਢਿੱਡ ਲਗਾ ਦਿੱਤਾ, ਪਿੱਛੇ ਇੱਕ ਗੋਲ ਸਰਾਣਾ ਰੱਖ ਦਿੱਤਾ। ਬਾਬਾ ਜੀ ਜਦੋਂ ਉਦਾਸੀਆਂ ਤੇ ਗਏ ਸੀ ਤੇ ਸਰਾਣੇ ਨਾਲ ਨਹੀਂ ਲੈ ਕੇ ਗਏ ਸੀ। ਇਸ ਕਰਕੇ ਅਸੀਂ ਫੋਟੋਆਂ ਦੇ ਨਾਲ ਨਹੀਂ ਜੁੜਨਾ, ਅਸੀਂ ਸ਼ਬਦ ਦੇ ਨਾਲ ਜੁੜਨਾ ਹੈ, ਬਾਣੀ ਦੇ ਨਾਲ ਜੁੜਨਾ ਹੈ। ਅਖੀਰਲੇ ਸਮੇਂ ਵਿੱਚ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਵਿੱਚ ਉਹਨਾਂ ਨੇ ਜਿੱਦਾਂ ਇਸ ਮਾਤ ਲੋਕ ਵਿੱਚ ਆਏ ਸੀ, ਉਸ ਤਰ੍ਹਾਂ ਸਭ ਲੋਕਾਂ ਨੂੰ ਉਤਾਰਦੇ ਹੋਏ ਇਸ ਮਾਤ ਲੋਕ ਵਿੱਚੋਂ ਜਾਣਾ ਕੀਤਾ। ਬਾਅਦ ਵਿੱਚ ਪਿੱਛੇ ਇੱਕ ਚਾਦਰ ਰਹਿ ਗਈ ਤੇ ਉਸ ਚਾਦਰ ਦੇ ਵੀ ਇੰਨਾ ਝਗੜਾ ਵਧਿਆ, ਇੰਨਾ ਝਗੜਾ ਵਧਿਆ ਕਿ ਉਹ ਚਾਦਰ ਦੇ ਦੋ ਟੁਕੜੇ ਕਰ ਦਿੱਤੇ ਗਏ, ਕਿਉਂਕਿ ਮੁਸਲਮਾਨ ਤੇ ਕਹਿੰਦੇ ਸਨ ਕਿ ਇਹ ਸਾਡਾ ਪੀਰ ਹੈ, ਕਿਉਂਕਿ ਹੁਣੇ ਤੁਸੀਂ ਸ਼ਬਦ ਸਰਵਣ ਕੀਤੇ ਕਿ ਜਾਹਰ ਪੀਰ ਜਗਤ ਗੁਰ ਬਾਬਾ, ਉਹ ਕਹਿੰਦੇ ਸੀ ਇਹ ਸਾਡਾ ਪੀਰ ਹੈ, ਪਰ ਹਿੰਦੂ ਵੀਰ ਕਹਿੰਦੇ ਸੀ ਕਿ ਇਹ ਸਾਡਾ ਦੇਵਤਾ ਹੈ, ਅਸੀਂ ਇਹਦਾ ਸੰਸਕਾਰ ਕਰਨਾ ਹੈ। ਮੁਸਲਮਾਨ ਵੀਰ ਕਹਿੰਦੇ ਸੀ ਅਸੀਂ ਇਹਨਾਂ ਨੂੰ ਦਫਨਾਣਾ ਹੈ। ਰਾਤ ਨੂੰ ਹੜ੍ਹ ਆਉਂਦਾ ਹੈ ਨਦੀ ਦਾ ਤੇ ਦੋਨੋਂ ਬਹਿ ਤੁਰਦੇ ਹਨ। ਜਿੱਥੇ ਚਾਦਰ ਦੇ ਦੋ ਟੋਟੇ ਹੋਏ ਸੀ, ਅੱਜ ਉੱਥੇ ਹੀ ਹਿੰਦੁਸਤਾਨ ਤੇ ਪਾਕਿਸਤਾਨ ਦੇ ਵੀ ਦੋ ਟੋਟੇ ਹੋਏ ਹਨ, ਕਿਉਂਕਿ ਸਾਨੂੰ ਇਹ ਸਾਰੇ ਪਖੰਡਵਾਦ ਤੋਂ ਮਹਾਰਾਜ ਨੇ ਕੱਢਿਆ ਸੀ। ਅੱਜ ਅਸੀਂ ਉਸੇ ਪਖੰਡ ਦੇ ਵਿੱਚ ਫਸੇ ਹਾਂ। ਆਓ ਬਾਣੀ ਦੇ ਲੜ ਲੱਗੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਗੁਰੂ ਵਾਲੇ ਬਣੀਏ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਦੇਣੀ ਜੀ, ਐਨੀ ਕੀ ਸੇਵਾ ਪ੍ਰਵਾਨ ਕਰਨੀ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਫਤਿਹ ਬੁਲਾਣੀ ਜੀ, ਨਾਲ ਅਸੀਸ ਜ਼ਰੂਰ ਬਖਸ਼ਣੀ ਕਿ ਇਸੇ ਤਰੀਕੇ ਨਾਲ ਆਪ ਸੰਗਤ ਦੇ ਦਰਸ਼ਨ ਕਰਦੇ ਰਹੀਏ ਜੀ। ਸਰਬੱਤ ਲੋਕਾਈ ਵਾਸਤੇ ਬੋਲੋ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।